ਇੱਕ ਹੋਰ ਆਪਰੇਸ਼ਨ ਸੀਗਾ ਜਿਹੜਾ ਫੇਕ ਇੰਡੀਅਨ ਕਰੰਸੀ ਨੋਟਸ ਤੇ ਚੱਲ ਰਿਹਾ ਸੀਗਾ, ਉਹਦੇ ਵਿੱਚ ਵੀ ਸਾਨੂੰ ਵਧੀਆ ਪ੍ਰਾਪਤੀ ਹਾਸਿਲ ਹੋਈ। ਇਹਦੇ ਵਿੱਚ ਸਿਟੀ 1 ਮਲੇਰਕੋਟਲਾ ਵਿੱਚ FIR number 46 ਜਿਹੜੀ ਹੈ ਦਰਜ ਕੀਤੀ ਗਈ। ਇਹਦੇ ਵਿੱਚ ਪ੍ਰੀਲਿਮਿਨਰੀ ਅਸੀਂ ਸਭ ਤੋਂ ਪਹਿਲਾਂ 2 ਤਰੀਕ ਨੂੰ ਦੋ ਬੰਦਿਆਂ ਦੀ ਗ੍ਰਿਫਤਾਰੀ ਪਾਈ ਸੀਗੀ, ਰਿਸ਼ੂ ਜਿਹੜਾ ਕਿ ਮਲੇਰਕੋਟਲਾ ਦਾ ਹੈ, ਇੱਕ ਲਖਵਿੰਦਰ ਸਿੰਘ ਜਿਹੜਾ ਪਟਿਆਲਾ ਦਾ ਰਹਿਣ ਵਾਲਾ ਹੈ। ਇਹਨਾਂ ਕੋਲੋਂ ਸਾਨੂੰ 2,85,000, 2,85,000 fake Indian currency notes ਪ੍ਰਾਪਤ ਹੋਏ ਸੀਗੇ। ਇਹਨਾਂ ਦੀ ਪੁੱਛਗਿੱਛ ਦੌਰਾਨ ਸਾਨੂੰ ਜਿਹੜੀਆਂ ਲੀਡਸ ਮਿਲੀਆਂ, ਉਹਨਾਂ ਨੂੰ ਅਸੀਂ ਫੋਲੋ ਅਪ ਕੀਤਾ। ਇਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਨੂੰ ਫੋਲੋ ਅਪ ਕਰਦੇ ਹੋਏ ਗਏ ਤੇ ਇੱਕ ਅਮਿਤ ਗਿੱਲ ਹੈ ਜੋ ਕਪੂਰਥਲਾ ਦਾ, ਪਿੱਛੋਂ ਕਪੂਰਥਲਾ ਦਾ ਸੀਗਾ ਪਰ ਰਹਿਣ ਵਾਲਾ ਇਹ ਸਹਾਰਨਪੁਰ ਦਾ ਹੈ। ਸਹਾਰਨਪੁਰ ਪੁਲਿਸ ਪਾਰਟੀ ਗਈ ਤੇ ਉੱਥੋਂ ਅਸੀਂ ਅਮਿਤ ਗਿੱਲ ਕੋਲੋਂ 81,35,000 fake Indian currency note ਜਿਹੜੇ ਹੈ ਬਰਾਮਦ ਕੀਤੇ। ਇਸ ਤੋਂ ਇਲਾਵਾ ਦੇ computer set, printer, scanner, lamination machine, paper cutter and screen board. ਤੇ ਟੋਟਲ ਰਿਕਵਰੀ ਇਸ ਕੇਸ ਵਿੱਚ ਹੁਣ ਤੱਕ ਸਾਡੀ 84 ਲੱਖ ਐਂਡ 20,000 ਹੈ। ਬਾਕੀ ਅਸੀਂ ਜਿਹੜੀ ਮਾਮਲੇ ਦੀ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ, ਫਾਰਵਰਡ ਤੇ ਬੈਕਵਰਡ ਲਿੰਕੇਜਸ ਸਾਰੇ ਹੀ ਚੰਗੀ ਤਰ੍ਹਾਂ ਵਾਚੇ ਜਾਣਗੇ ਤੇ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਜਿਹੜੀ ਹੈ ਕਾਨੂੰਨੀ।